ਆਹ ਸੱਜਣ ਮੇਰਾ ਮਿੱਤਰ ਆ ਬਾਈ ਜਗਰਾਜ ਸਿੰਘ ਕਤਰ ਵਾਲਾ ਸੱਜਣੋ। ਪਿਛਲੇ ਦਿਨਾਂ ਦੇ ਵਿੱਚ ਸਾਰਾ ਪਰਿਵਾਰ ਕਤਰ ਤੋਂ ਨਾ ਟਿਕਟ ਲਾ ਕੇ ਸਪੈਸ਼ਲ ਪੰਜਾਬ ਪਤਾ ਕਿਹੜੀ ਚੀਜ਼ ਦੇਖਣ ਵਾਸਤੇ ਆਇਆ। ਇਹਨਾਂ ਦੇ ਘਰੇ ਨਾ ਇੱਕ ਬਸ਼ੇਰੀ ਨੇ ਜਨਮ ਲਿਆ, ਇਹਨਾਂ ਦੇ ਘੋੜੇ ਲਕਾਸ ਦੀ ਬੱਚੀ ਨੇ। ਉਹ ਬੱਚੀ ਨੂੰ ਵੇਖਣ ਵਾਸਤੇ ਸਾਰਾ ਪਰਿਵਾਰ ਆਇਆ। ਕਿਉਂ ਆਇਆ? ਕਿਉਂਕਿ ਬੱਚੀ ਨੇ ਤਿੰਨ ਦਿਨਾਂ ਦੀ ਨੇ ਚਰਚਾ ਛੇੜਤੀ ਘੋੜਿਆਂ ਦੀ ਦੁਨੀਆ ਦੇ ਵਿੱਚ ਕਿ ਕਮਾਲ ਦੀ ਬੱਚੀ ਆਈ ਆ। ਤਾਂ ਫਿਰ ਬਾਈ ਜਗਰਾਜ ਕਹਿੰਦਾ ਜਦੋਂ ਲੋਕੀ ਗੱਲਾਂ ਕਰ ਰਹੇ ਆ ਤੇ ਫਿਰ ਸਾਨੂੰ ਵੀ ਜਾਣਾ ਚਾਹੀਦਾ ਦੇਖਣ। ਉਹ ਘੋੜਾ ਸੱਜਣੋ ਆ ਲਕਾਸ ਜਿਹਦੀ ਬੱਚੀ ਆ, ਇਹ ਅਲੀਸ਼ਾਨ ਘੋੜੇ ਦਾ ਬੱਚਾ ਸੱਜਣੋ। ਹਾਂ, ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਬਹੁਤ ਲਿਮਟਿਡ ਲੋਕਾਂ ਨੇ ਹੀ ਇਸ ਘੋੜੇ ਤੋਂ ਸਰਵਿਸ ਲਈ ਆ, ਕਿਉਂਕਿ ਬਾਈ ਜਗਰਾਜ ਬਾਹਲੀ ਫੀਸ ਨਹੀਂ ਕਰਦਾ। ਜੇ ਤਾਂ ਕੋਈ ਲੱਖ ਕਹਿ ਦੇਵੇ, ਡੂਢ ਲੱਖ ਕਹਿ ਦੇ, ਫਿਰ ਲੋਕ ਕਹਿੰਦੇ ਵੀ ਹਾਂ ਬਈ ਫਲਾਨੇ ਵਾਲਾ ਘੋੜਾ ਬਾਹਲਾ ਤਕੜਾ। ਬਾਈ ਜਗਰਾਜ ਕਹਿੰਦਾ ਚੱਲ ਕੋਈ ਗੱਲ ਨਹੀਂ ਯਾਰ, ਆਮ ਲੋਕਾਂ ਦੀ ਪਹੁੰਚ ਦੇ ਵਿੱਚ ਰਹਿਣਾ ਚਾਹੀਦਾ, ਚੰਗੇ ਮਾੜਿਆਂ ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਕਿੱਥੇ ਖੜ੍ਹੇ ਆ। ਬਾਕੀ ਘੋੜੇ ਨੇ ਬੱਚੇ ਪੈਦਾ ਕਰਕੇ ਦੱਸਤਾ ਸੱਜਣੋ ਕਿ ਅਲੀਸ਼ਾਨ ਦਾ ਬਲੱਡ ਆ ਤੇ ਬਹੁਤ ਕਮਾਲ ਦਾ ਘੋੜਾ ਹੈ। ਪਰ ਬਾਈ ਨੇ ਫੀਸ, ਮੈਂ ਇੱਕ ਆਖਿਆ ਸੀ ਬਾਈ ਨੂੰ, ਮੈਂ ਕਿਹਾ ਯਾਰ ਤੂੰ ਵੀ ਚੱਕ ਦੇ ਸੂਈ ਤਾਹਾਂ ਨੂੰ ਪੂਰਾ ਹੋਰ ਕਰ ਦੇ। ਉਹ ਕਹਿੰਦਾ ਨਹੀਂ ਯਾਰ, ਆਪਾਂ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਨਹੀਂ ਜਾਣਾ। ਇਸ ਕਰਕੇ ਇਸੇ ਕਰਕੇ ਮੈਨੂੰ ਉਹ ਸੱਜਣ ਬਹੁਤ ਜ਼ਿਆਦਾ ਪਿਆਰਾ ਲੱਗਦਾ ਹੁੰਦਾ। ਜੇ ਬਾਈ ਦੇ ਘੋੜੇ ਲਕਾਸ ਦੀ ਤੁਸੀਂ ਸਟੱਡ ਸਰਵਿਸ ਲੈਣੀ ਚਾਹੋਗੇ ਨਾ, ਤੇ ਮੈਂ ਤੁਹਾਨੂੰ ਕੁਛ ਨਹੀਂ ਬੋਲ ਰਿਹਾ ਕਿ ਕਿੰਨੇ ਪੈਸੇ। ਜੇ ਤੁਸੀਂ ਲੈਣੀ ਚਾਹੋਗੇ ਸਟੱਡ ਸਰਵਿਸ ਤਾਂ ਤੁਸੀਂ ਲੈ ਸਕਦੇ ਆ। ਉਹ ਬੰਦਾ ਕਿਸੇ ਨਾਲ ਵਾਧ ਘਾਟ ਕਰਨ ਵਾਲਾ ਬੰਦਾ ਹੈ ਨਹੀਂ ਗਾ ਸੱਜਣੋ। ਇਸ ਕਰਕੇ ਇਸ ਕਰਕੇ ਮੇਰੇ ਦਿਲ ਦੇ ਕਰੀਬ ਆ ਕਿ ਉਹਨੇ ਘੋੜੇ ਉਵੇਂ ਨਹੀਂ ਰੱਖੇ ਹੋਏ ਕਿ ਭਾਈ ਦੁਕਾਨ ਚਲਾਉਣੀ ਆ। ਉਹਨੇ ਤਾਂ ਘੋੜੇ ਇਸ ਕਰਕੇ ਰੱਖੇ ਆ ਕਿ ਭਾਈ ਉਹਨੂੰ ਸ਼ੌਂਕ ਆ ਸੱਜਣੋ। ਆਹ ਦੇਖ ਲਓ ਬੱਚੀ, ਇਹ ਜਿੱਦਾਂ ਮੈਂ ਵੀਡੀਓ ਬਣਾਈ ਆ ਨਾ ਇਹ ਬੱਚੀ ਦੀ, ਉਸ ਦਿਨ ਇਹ ਬੱਚੀ ਤਿੰਨਾਂ ਦਿਨਾਂ ਦੀ ਬੱਚੀ ਸੀ। ਜਿਨ੍ਹਾਂ ਦੇ ਘਰੇ ਘੋੜੇ ਪੈਦਾ ਹੁੰਦੇ ਉਹਨਾਂ ਨੂੰ ਪਤਾ ਹੀ ਹੈ। ਤੇ ਤੁਸੀਂ ਦੇਖੋ ਬੱਚੀ, ਮਤਲਬ ਕਹਿਣ ਦੀ ਲੋੜ ਨਹੀਂ, ਇੱਕ ਪੂਰੀ ਚੰਗੀ ਕੱਦ ਕਾਠੀ ਵਾਲੀ ਬੱਚੀ ਬਣੂਗੀ। ਇਸ ਕਰਕੇ ਬੱਚੀ ਨੇ ਮਤਲਬ ਮੈਂ ਤੁਹਾਨੂੰ ਕਿਹਾ ਕਿ ਚਰਚਾ ਛੇੜੀ ਕਿ ਅੱਛਾ ਐਵੇਂ ਵੀ ਹੁੰਦੀ ਹੈ ਗੱਲਬਾਤ। ਅੱਗੇ ਵੀ ਜਿਹੜੇ ਲਕਾਸ ਦੇ ਬਹੁਤ ਬੱਚੇ ਆ ਉਹ ਹੋਰ ਘੋੜਿਆਂ ਦੇ ਨਾਂ ਨੂੰ ਪੈ ਕੇ ਮਤਲਬ ਮਾਰਕੀਟ ਦੇ ਵਿੱਚ ਇੱਧਰ ਉੱਧਰ ਹੋ ਗਏ। ਹੁਣ ਫਿਰ ਬਾਈ ਦੀ ਨਿਗਾਹ ਦੇ ਵਿੱਚ ਪੈਦਾ ਹੋਣ ਵਾਲੇ ਬੱਚੇ ਉਹ ਇੱਧਰ ਉੱਧਰ ਹੋ ਨਹੀਂ ਸਕਦੇ ਸੱਜਣੋ। ਤਾਂ ਫਿਰ ਇਸ ਕਰਕੇ ਬਾਈ ਨੇ ਆਪਦੇ ਘਰ ਦੀ ਘੋੜੀ ਹੈ ਜਿਹੜੀ ਨੀਲੀ, ਉਹ ਪ੍ਰੈਗਨੈਂਟ ਕਰਾਈ ਸੀ, ਉਹਦੇ ਤੋਂ ਸੱਜਣੋ ਆਹ ਬੱਚੀ ਆਈ ਆ। ਤੇ ਦੂਜਾ ਘੋੜਾ ਬਾਈ ਦੇ ਕੋਲੇ ਖਲੀ, ਬੱਚੇ ਵੀ ਬਹੁਤ ਚੰਗੇ ਪੈਦਾ ਕਰ ਰਿਹਾ, ਸਭ ਨੂੰ ਪਤਾ ਹੈ।
ਇਹ ਡੋਡਾਂ ਵਾਲੇ ਰਾਜੂ ਘੋੜੇ ਦਾ ਬੱਚਾ, ਬਹੁਤ ਚੰਗੀ ਹਾਈਟ ਦਾ, ਬੜੇ ਸੋਹਣੇ ਕੰਨਾਂ ਕੁੰਨਾਂ ਦਾ, ਬਹੁਤ ਸੋਹਣਾ ਘੋੜਾ। ਇਹਦੇ ਸਰੀਰ 'ਤੇ ਦੇਖੋਗੇ ਮਸਲ ਹੀ ਮਸਲ ਆ ਘੋੜੇ ਦੇ, ਬਹੁਤ ਤੰਦਰੁਸਤ ਘੋੜਾ ਆਪਾਂ ਇਹ ਕਹਿ ਸਕਦੇ ਹਾਂ। ਅਤੇ ਇਹ ਘੋੜੇ ਦੀ ਵੀ ਬਾਈ ਨੇ ਜਿਹੜੀ ਸਟੱਡ ਸਰਵਿਸ ਆ ਉਹ ਕੋਈ ਉਵੇਂ ਨਹੀਂ ਛਿੱਲ ਧੋੜੂ ਪ੍ਰੋਗਰਾਮ ਰੱਖਿਆ। ਇਹਦੇ 'ਚ ਵੀ ਬਾਈ ਦਾ ਉਹੀ ਖੁੱਲ੍ਹਾ ਹਿਸਾਬ ਆ ਕਿ ਕੋਈ ਗੱਲ ਨਹੀਂ ਯਾਰ, ਘਰਾਂ ਦੇ ਵਿੱਚ ਆਵਾਜਾਈ ਲੱਗੀ ਜਾਂ ਰਹਿਣੀ ਚਾਹੀਦੀ ਹੁੰਦੀ ਹੈ, ਦੋ ਮਿੱਤਰ ਆ ਗਏ ਦੋ ਉੱਠ ਗਏ, ਉਵੇਂ ਲੱਗਿਆ ਰਹਿਣਾ ਚਾਹੀਦਾ ਹੁੰਦਾ। ਇਸ ਕਰਕੇ ਬਾਈ ਜਗਰਾਜ ਨੇ ਇਸ ਮਸਲੇ 'ਤੇ ਵੀ ਬਹੁਤ ਵੱਡੀਆਂ ਕੋਈ ਲੰਮੀਆਂ ਚੌੜੀਆਂ ਕੰਡੀਸ਼ਨਾਂ ਨਹੀਂ ਰੱਖੀਆਂ। ਇਹ ਘੋੜੇ ਤੋਂ ਵੀ ਤੁਸੀਂ ਸਟੱਡ ਸਰਵਿਸ ਸੱਜਣੋ ਲੈ ਸਕਦੇ ਆ, ਜਿਹਨੂੰ ਵੀ ਲੱਗੇ ਕਿ ਹਾਂ ਆਪਣੀ ਘੋੜੀ ਦੇ ਮਗਰ ਵੀ ਸੋਹਣਾ ਜਿਹਾ ਬੱਚਾ ਚੰਗੇ ਖਾਨਦਾਨ ਦਾ, ਚੰਗੇ ਕੱਦ ਕਾਠ ਵਾਲੇ ਘੋੜੇ ਦਾ ਫਿਰਦਾ ਚਾਹੀਦਾ, ਖੇਡਦਾ, ਅਤੇ ਤੁਸੀਂ ਆਹ ਘੋੜਿਆਂ ਤੋਂ ਸਟੱਡ ਸਰਵਿਸ ਲੈ ਸਕਦੇ ਸੱਜਣੋ। ਬਹੁਤ ਸੋਹਣੀ ਹਾਈਟ ਆ। ਜੋ ਤੁਸੀਂ ਇਸ ਘੋੜੇ ਦੇ ਕੋਲੇ ਜਾ ਕੇ ਖੜੋਗੇ ਨਾ, ਤੁਹਾਨੂੰ ਪਤਾ ਲੱਗੂਗਾ ਵੀ ਘੋੜੇ ਕਿੱਡੇ ਕਿੱਡੇ ਹੁੰਦੇ ਆ। ਮਤਲਬ ਐਂ ਨਹੀਂ ਗਾ ਕੋਈ ਨਿੱਕਾ ਜਿਹਾ ਬੰਦਾ ਅਤੇ ਮਾੜੇ ਜਿਹੇ ਨਾਲ ਪਲਾਕੀ ਮਾਰ ਕੇ ਬਹਿ ਜੂ। ਘੋੜਾ ਏ ਜਿਹਦੇ ਨਾਲ ਬਹਿਣ ਵਾਸਤੇ ਕੁਰਸੀ ਲਾਉਣੀ ਪੈਂਦੀ ਹੈ, ਐਡਾ ਘੋੜਾ ਏ। ਕੋਈ ਐਂ ਨਹੀਂ ਗਾ ਵੀ ਵੀ ਨਿੱਘਾ ਜਿਹਾ ਘੋੜਾ, ਅਤੇ ਜਾਂ ਐਂ ਨਹੀਂ ਗਾ ਵੀ ਇਹ ਟੀਕੇ ਟੱਲੇ ਲਾ ਕੇ ਬਾਹਲਾ ਵੱਡਾ ਕੀਤਾ ਵਾ। ਆਮ ਤਾਂ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਇਹ ਵੀ ਰਿਵਾਜ ਚੱਲਿਆ ਵਾ, ਘੋੜਿਆਂ ਨੂੰ ਵੱਡੇ ਕਰਨ ਵਾਲੇ ਵੀ ਟੀਕੇ ਆਉਂਦੇ ਆ। ਜਿਹੜੇ ਬਾਹਲੇ ਘਲਾਟ ਕੇ ਬੰਦੇ ਆ ਉਹ ਦੂਜੇ ਲੋਟ ਵੱਡੇ ਕਰ ਲੈਂਦੇ ਆ ਸੱਜਣੋ, ਉਹ ਫਿਰ ਬੱਚੇ ਨਹੀਂ ਚੰਗੇ ਦਿੰਦੇ। ਇਹ ਕੁਦਰਤੀ ਖੁਰਾਕ ਨਾਲ ਪਲਿਆ ਹੋਇਆ ਘੋੜਾ, ਅਤੇ ਜੇ ਤੁਸੀਂ ਸੱਜਣੋ ਇਹ ਤੋਂ ਵੀ ਸਟੱਡ ਸਰਵਿਸ ਲੈਣੀ ਆ ਨਾ, ਅਤੇ ਤੁਸੀਂ ਇਸ ਘੋੜੇ ਤੋਂ ਵੀ ਸਟੱਡ ਸਰਵਿਸ ਲੈ ਸਕਦੇ ਆ। ਕਿਸੇ ਦਿਨ ਤੁਹਾਨੂੰ ਟੀਕੇ ਟੱਲਿਆਂ ਵਾਲੇ ਮਸਲੇ 'ਤੇ ਮੈਂ ਤੁਹਾਨੂੰ ਦੱਸੂੰਗਾ, ਜਿਹੜੀ ਗੱਲ ਮੈਂ ਛੇੜੀ ਆ, ਜਿਹੜੀ ਗੱਲ ਮੇਰੀ ਜ਼ਬਾਨ 'ਚੋਂ ਨਿਕਲ ਗਈ ਹੈ ਨਾ ਟੀਕੇ ਟੱਲਿਆਂ ਵਾਲੀ, ਲਓ ਤੁਹਾਨੂੰ ਇਸ ਮਸਲੇ 'ਤੇ ਮੈਨੂੰ ਕਾਫੀ ਨੌਲੇਜ ਆ, ਜਾਣਕਾਰੀ ਆ, ਤੁਰ ਫਿਰ ਕੇ ਹੋ ਜਾਂਦੀ ਹੁੰਦੀ ਆ ਹਰੇਕ ਬੰਦੇ ਨੂੰ। ਤਾਂ ਮੈਂ ਟੀਕੇ ਟੱਲਿਆਂ ਵਾਲੇ ਮਸਲੇ 'ਤੇ ਵੀ ਕਿਸੇ ਦਿਨ ਵੀਡੀਓ ਪਾਊਂਗਾ, ਤੁਹਾਨੂੰ ਦੱਸੂੰਗਾ, ਦੇਊਂਗਾ ਜਾਣਕਾਰੀ ਉਹਦੀ ਵੀ।